ਬਸ ਇਸ ਵੇਲੇ ਲੈ ਰਹੇ ਨੇ। ਵੈਸੇ ਇਹ ਨਵਾਂ ਮਹੀਨਾ ਜਿਹੜਾ ਜਿਹੜਾ ਲੋਕੀ ਆਮ ਰਾਸ਼ਨ ਲੈਂਦੇ ਲੈਂਦੇ ਨੇ, ਇੱਕ ਤੋਂ ਲੈ ਕੇ ਦਸ ਤੱਕ ਦਾ ਰਾਸ਼ਨ ਲੈਂਦੇ ਲੈਂਦੇ ਨੇ।
ਕਿਉਂਕਿ ਸਟਾਕ ਜ਼ਿਆਦਾ ਕਰਨ ਲੱਗ ਗਏ ਲੋਕੀ, ਥੋੜਾ ਤੇਲ, ਰਿਫਾਈਨ, ਘਿਓ, ਖੰਡ ਸਟਾਕ ਜ਼ਿਆਦਾ ਕਰਨ ਲੱਗ ਗਏ ਘਰਾਂ 'ਚ।
ਲੋਕਾਂ ਦੇ ਵੱਲੋਂ ਰਾਸ਼ਨ ਦੀ ਦੁਕਾਨ ਦੇ ਵਿੱਚ ਕਾਫੀ ਰਸ਼ ਜਿਹੜਾ ਨਜ਼ਰ ਆ ਰਿਹਾ। ਲੋਕ
ਕੀ ਪਤਾ ਕਦੋਂ ਲੜਾਈ ਲੱਗ ਜਾਵੇ।
ਪਤਾ ਨਹੀਂ ਹੈਗਾ ਨਾ ਮਾਹੌਲ ਕਦੋਂ ਖਰਾਬ ਹੋ ਜਾਵੇ, ਤਾਂ ਫਿਰ ਸਾਨੂੰ ਥੋੜਾ ਜਿਹਾ ਘਰ ਦਾ ਵੀ ਥੋੜਾ ਦੇਖਣਾ ਪੈਣਾ, ਤਾਂ ਕਰਕੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ, ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿੱਚ ਤਣਾਅ ਭਰੇ ਮਾਹੌਲ ਤੋਂ ਬਾਅਦ ਲੋਕਾਂ 'ਚ ਕੀ ਕੁਝ ਦੇਖਣ ਨੂੰ ਮਿਲ ਰਿਹਾ। ਲੋਕ ਇੱਕ ਪਾਸੇ ਰਾਸ਼ਨ ਵੀ ਜਿਹੜਾ ਭਰਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਕੁਝ ਲੋਕ ਰਾਸ਼ਨ ਨੂੰ ਸਟਾਕ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ, ਕਿਉਂਕਿ ਲੋਕਾਂ 'ਚ ਡਰ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਪਰ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਸਖਤ ਨਿਰਦੇਸ਼ ਦਿੱਤੇ ਗਏ ਨੇ ਕਿ ਕੋਈ ਵੀ ਸਮਾਨ ਜਿਹੜਾ ਹੈ ਘਰ ਦੇ ਵਿੱਚ ਯੂਜ਼ ਕਰਨ ਵਾਲਾ, ਉਹਨੂੰ ਸਟਾਕ ਕਰਨ ਦੀ ਜ਼ਰੂਰਤ ਨਹੀਂ ਹੈਗੀ, ਪੈਸੇ ਖਰਾਬ ਕਰਨ ਦੀ ਵੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਜਿਹੜੇ ਲੋਕ ਰਾਸ਼ਨ ਸਟਾਕ ਕਰ ਰਹੇ ਨੇ ਉਹਨਾਂ ਨੂੰ ਸਖਤ ਅਪੀਲ ਕੀਤੀ ਜਾ ਰਹੀ ਕਿ ਸਟਾਕ ਕਰਨ ਦੀ ਲੋੜ ਨਹੀਂ, ਕਿਉਂਕਿ ਕੋਈ ਵੀ ਜਿਹੜਾ ਡਰ ਹੈ ਉਹ ਨਹੀਂ ਹੈਗਾ। Ludhiana ਦੇ ਵਿੱਚ Ludhiana ਪੂਰੀ ਤਰ੍ਹਾਂ ਸੁਰੱਖਿਅਤ ਹੈ। ਇੱਕ ਪਾਸੇ ਤਸਵੀਰਾਂ ਰਾਸ਼ਨ ਦੀ ਦੁਕਾਨ ਦੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਜਿੱਥੇ ਲੋਕਾਂ ਦੇ ਵੱਲੋਂ ਰਾਸ਼ਨ ਦੀ ਦੁਕਾਨ ਦੇ ਵਿੱਚ ਕਾਫੀ ਰਸ਼ ਜਿਹੜਾ ਨਜ਼ਰ ਆ ਰਿਹਾ। ਲੋਕੀ ਬੋਰੇ ਤੋਂ ਬੋਰੇ ਜਿਹੜੇ ਭਰਾ ਕੇ ਰਾਸ਼ਨ ਉਹ ਘਰਾਂ ਨੂੰ ਆਪਣੇ ਲੈ ਕੇ ਜਾ ਰਹੇ ਨੇ। ਤਾਂ ਦੂਜੇ ਪਾਸੇ ਜੇਕਰ ਲੁਧਿਆਣੇ ਦੇ ਪੈਟਰੋਲ ਪੰਪਾਂ ਦੀ ਗੱਲ ਕਰੀਏ ਤੇ ਲੋਕਾਂ ਵੱਲੋਂ ਇੰਧਣ ਪੈਟਰੋਲ ਪੰਪ ਵੀ ਭਰਵਾਇਆ ਜਾ ਰਿਹਾ ਹੈ ਤੇ ਆਪਣੀ ਜ਼ਰੂਰਤ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਵੱਧ ਤੋਂ ਵੱਧ ਲੋਕੀ ਜਿਹੜਾ ਹੈ ਭਰਾ ਰਹੇ ਨੇ, ਸਟਾਕ ਕਰ ਰਹੇ ਨੇ। ਪਰ ਲੋਕਾਂ ਨਾਲ ਗੱਲਬਾਤ ਕਰਦੇ ਆ ਰਾਸ਼ਨ ਲੈਣ ਵਾਲਿਆਂ ਨਾਲ ਕਿ ਰਾਸ਼ਨ ਉਹਨਾਂ ਵੱਲੋਂ ਕਿਉਂ ਵੱਧ ਤੋਂ ਵੱਧ ਲਿੱਤਾ ਜਾ ਰਿਹਾ ਹੈ, ਕਾਰਨ ਕੀ ਹੈਗਾ? ਕਿਉਂਕਿ ਇੱਕ ਪਾਸੇ ਜਿਹੜਾ ਹੋਰ ਅਗਰ ਜ਼ਿਲ੍ਹਿਆਂ ਦੀ ਗੱਲ ਕਰੀਏ ਪੰਜਾਬ ਦੇ ਵਿੱਚ ਤੇ ਹੋਰ ਜ਼ਿਲ੍ਹਿਆਂ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਜਿਹੜਾ ਵਿਸਫੋਟ ਦੇਖਣ ਨੂੰ ਮਿਲਦਾ, ਕਈ ਜਗ੍ਹਾ ਦੇ ਉੱਤੇ ਲੋਕਾਂ ਦੇ ਕਾਫੀ ਡਰ ਨਜ਼ਰ ਆ ਰਿਹਾ ਤੇ ਕਈ ਪਿੰਡਾਂ ਨੂੰ ਜਿਹੜਾ ਖਾਲੀ ਵੀ ਕਰਾਇਆ ਜਾ ਰਿਹਾ ਕਿਉਂਕਿ ਲੋਕ ਸੁਰੱਖਿਅਤ ਰਹਿ ਸਕਣ। ਪਰ Ludhiana ਦੇ ਵਿੱਚ ਦੇ ਮੌਜੂਦ ਆ, Ludhiana ਦੇ ਵਿੱਚ ਲੋਕਾਂ 'ਚ ਕੀ ਕੁਝ ਮਾਹੌਲ ਹੈ, ਰਾਸ਼ਨ ਦੁਕਾਨ ਦੇ ਵਿੱਚ ਰਾਸ਼ਨ ਲੈ ਰਹੇ ਨੇ, ਸੋ ਉਹ ਕੀ ਸੋਚ ਰਹੇ ਨੇ, ਸੋ ਉਹਨਾਂ ਨਾਲ ਗੱਲਬਾਤ ਕਰਦੇ ਆ। ਰਾਸ਼ਨ ਦੁਕਾਨ ਦੇ ਵਿੱਚ ਜਿਹੜੇ ਲੋਕ ਰਾਸ਼ਨ ਲੈ ਰਹੇ ਨੇ ਉਹਨਾਂ ਨਾਲ ਜਾਣਕਾਰੀ ਲੈਂਦੇ ਹਾਂ, ਆਖਿਰਕਾਰ ਉਹਨਾਂ ਵੱਲੋਂ ਰਾਸ਼ਨ ਵੱਧ ਤੋਂ ਵੱਧ ਕਿਉਂ ਲਿੱਤਾ ਜਾ ਰਿਹਾ ਹੈ। ਬਿਲਕੁਲ, ਸੋ ਹੋਰ ਵੀ ਗੱਲਬਾਤ ਕਰਦੇ। ਰਾਸ਼ਨ ਲੈ ਕੇ ਜਾ ਰਹੇ ਹੋ, ਕਿੱਦਾਂ ਦਾ ਮਾਹੌਲ ਨਜ਼ਰ ਆ ਰਿਹਾ ਹੈ?
ਮਾਹੌਲ ਥੋੜਾ ਜਿਹਾ ਖਰਾਬ ਜਿਹਾ ਲੱਗ ਰਿਹਾ ਇਸ ਟਾਈਮ, ਤਾਂ ਸੋਚ ਰਹੇ ਕਿ ਥੋੜਾ ਜਿਹਾ ਐਡਵਾਂਸ ਥੋੜਾ ਜਿਹਾ ਥੋੜਾ ਆਪਣੇ ਪ੍ਰਿਪੇਅਰ ਕਰਕੇ ਰੱਖੀਏ ਥੋੜਾ ਜਿਹਾ, ਤਾਂ ਕਰਕੇ।
ਸਟਾਕ ਫੁੱਲ ਕਰਾ ਰਹੇ ਹੋ?
ਹਾਂਜੀ ਹਾਂਜੀ।
ਸਟਾਕ ਕਰ ਰਹੇ ਹੋ ਰਾਸ਼ਨ?
ਹਾਂਜੀ।
ਕਿਉਂ?
ਕੀ ਪਤਾ ਕਦੋਂ ਲੜਾਈ ਲੱਗ ਜਾਵੇ।
ਪਤਾ ਨਹੀਂ ਹੈਗਾ ਨਾ ਮਾਹੌਲ ਕਦੋਂ ਖਰਾਬ ਹੋ ਜਾਵੇ, ਤਾਂ ਫਿਰ ਸਾਨੂੰ ਥੋੜਾ ਜਿਹਾ ਘਰ ਦਾ ਵੀ ਥੋੜਾ ਦੇਖਣਾ ਪੈਣਾ, ਤਾਂ ਕਰਕੇ।
ਇਸ ਕਰਕੇ ਰਾਸ਼ਨ ਵੱਧ ਤੋਂ ਵੱਧ
ਰਸ਼ ਜਿੰਨਾ ਹੋ ਸਕਦਾ ਉਹਨਾਂ ਕੋਲ ਕਰਵਾ ਲਈਏ।
ਪਰ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ Ludhiana ਸੁਰੱਖਿਅਤ ਹੈ, ਕੋਈ ਦਿੱਕਤ ਨਹੀਂ।
ਬਟ ਕੁਝ ਕਹਿ ਨਹੀਂ ਸਕਦੇ ਨਾ, ਹਾਲੇ ਕੱਲ੍ਹ ਹੀ ਖਬਰਾਂ 'ਚ ਦੱਸ ਰਹੇ ਸੀ ਫਿਰੋਜ਼ਪੁਰ ਦੇ ਵਿੱਚ ਵੀ ਹੋ ਗਿਆ, ਜਦ ਕਿ ਲੁਧਿਆਣੇ ਦੇ ਨੇੜੇ ਹੀ ਪੈ ਰਿਹਾ ਵਾ ਉਹ ਅਟੈਕ ਜਿਹੜਾ ਪੈ ਰਿਹਾ ਵਾ, ਤਾਂ ਕੁਝ ਕਹਿ ਨਹੀਂ ਸਕਦੇ। ਬਟ ਆਪਣਾ ਪ੍ਰਿਪੇਅਰ ਹੋ ਕੇ ਆਪਾਂ ਨੂੰ ਚੱਲਣਾ ਚਾਹੀਦਾ ਵਾ, ਜਿੰਨਾ ਤੁਸੀਂ ਕਰ ਸਕਦੇ ਹੋ ਆਪਣਾ ਬਚਾਅ ਰੱਖੋ ਜਿੰਨਾ ਕਰ ਸਕਦੇ ਹੋ।
ਬਿਲਕੁਲ, ਸੋ ਤੁਸੀਂ ਜਿੱਦਾਂ ਹੁਣ ਰਾਸ਼ਨ ਲੈ ਕੇ ਜਾ ਰਹੇ ਹੋ, ਹੋਰ ਵੀ ਲੋਕ ਇਦਾਂ ਹੀ ਰਾਸ਼ਨ ਭਰਵਾ ਕੇ ਲੈ ਕੇ ਜਾ ਰਹੇ ਨੇ ਆਟੋਆਂ ਦੇ ਵਿੱਚ?
ਹਾਂਜੀ ਹਾਂਜੀ, ਲੈ ਕੇ ਜਾ ਰਹੇ ਨੇ।
ਕਿੰਨੇ ਕੇ ਪਰਸੈਂਟ ਲੋਕ?
ਹੈਗੇ ਤੀਹ ਪੈਂਤੀ ਪਰਸੈਂਟ ਹੈਗੇ ਆ।
ਜਿਹੜੇ ਸਟਾਕ ਕਰ ਰਹੇ ਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਹਾਂਜੀ ਹਾਂਜੀ। ਉਹ ਲੜਾਈ ਦੇ ਡਰ ਕਰਕੇ ਕਰ ਰਹੇ ਆ ਵੀ ਮਾਹੌਲ ਕੱਲ੍ਹ ਨੂੰ ਪਤਾ ਨਹੀਂ ਕਿੱਦਾਂ ਦਾ ਹੈਗਾ, ਕਿੱਦਾਂ ਦਾ ਨਹੀਂ, ਵੀ ਕਿੰਨੇ ਦਿਨ ਲੜਾਈ ਚੱਲ ਸਕਦੀ ਹੈ। ਉਹਦੇ ਕਰਕੇ ਉਹ ਆਪਣਾ ਰਾਸ਼ਨ ਪਾਣੀ ਇਕੱਠਾ ਕਰ ਰਹੇ ਆ। ਘਰ ਦੇ ਵਿੱਚ ਰਹਿਣਾ ਪੈ ਸਕਦਾ ਵਾ, ਮਹੀਨਾ ਵੀ ਰਹਿਣਾ ਪੈ ਸਕਦਾ, ਪੰਦਰਾਂ ਦਿਨ ਰਹਿਣਾ ਪੈ ਸਕਦਾ।
ਇਹ ਕਹਿਣਾ ਚਾਹੁੰਦੇ ਆ ਕਿ ਰਾਸ਼ਨ ਦੇ ਵਿੱਚ ਥੋੜ੍ਹੀ ਜਿਹੀ ਬੜ੍ਹੋਤਰੀ ਜਿਹੜੀ ਕੀਤੀ ਹੈ ਬੇਫਜ਼ੂਲ ਦੀ ਹੈ। ਜਨਤਾ ਵੈਸੇ ਹੀ ਦੁਖੀ ਹੈ ਤੇ ਇਹਦੇ ਉੱਤੇ ਅਮਲ ਕਰਨਾ ਚਾਹੀਦਾ ਗੌਰਮੈਂਟ ਨੂੰ ਕਿ ਮਹਿੰਗਾਈਆਂ ਨਾ ਕਰਨ ਤੇ ਰਾਸ਼ਨ ਲੋਕੀ ਜਿਹੜੇ ਹਨ ਉਹ ਆਪਣੇ ਘਰ 'ਚ ਭਰ ਰਹੇ ਆ, ਲੜਾਈ ਤੋਂ ਡਰ ਰਹੇ ਆ।
ਪਰ ਜਿਹੜੀ ਤੁਸੀਂ ਮਹਿੰਗਾਈ ਦੀ ਗੱਲ ਕਰ ਰਹੇ ਹੋ, ਮਹਿੰਗਾਈ ਤਾਂ ਜਿਹੜੀ ਨਹੀਂ ਹਲੇ ਹੋਈ ਹੈ। ਉਹਨਾਂ ਵੱਲੋਂ ਕਿਹਾ ਜਾਂਦਾ ਕਿ ਜਿਹਨੇ ਵੀ ਮਹਿੰਗਾਈ ਕੀਤੀ ਹੈ, ਜਿਨ੍ਹਾਂ ਨੇ ਚਾਰਜੇਸ ਵਧਾਏ, ਉਹਨਾਂ ਤੇ ਕਾਰਵਾਈ ਕੀਤੀ ਜਾਊਗੀ।
ਉਹ ਹਾਂ, ਉਹਨਾਂ ਤੇ ਕਾਰਵਾਈ ਕੀਤੀ, ਜਿਹੜੇ ਮਹਿੰਗਾਈ ਬੇਫਜ਼ੂਲੀ ਕਰ ਰਹੇ ਆ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ।
ਤੇ ਰਾਸ਼ਨ ਦੀ ਦੁਕਾਨ ਦੇ ਵਿੱਚ ਕਿੰਨਾ ਕੁ ਰਸ਼ ਜਿਹੜਾ ਨਜ਼ਰ ਆ ਰਿਹਾ ਲੋਕਾਂ ਦਾ?
ਇਸ ਵੇਲੇ ਤਾਂ ਰਸ਼ ਪੂਰਾ ਚੱਲ ਰਿਹਾ ਦੁਕਾਨਾਂ ਦੇ ਵਿੱਚ, ਹਰੇਕ ਦੁਕਾਨ ਦੇ ਵਿੱਚ ਰਾ- ਪੂਰਾ ਰਸ਼ ਚੱਲ ਰਿਹਾ ਰਾਸ਼ਨ ਦਾ।
ਦੁਕਾਨ ਦੇ ਵਿੱਚ ਰਾਸ਼ਨ ਵੱਧ ਲੈ ਰਹੇ ਲੋਕ, ਕਿੰਨਾ ਕਾ ਕਿੰਨੇ ਕੁ ਲੋਕ ਆ ਰਹੇ ਨੇ ਰਾਸ਼ਨ ਲੈਣ?
ਹਾਂਜੀ ਹਾਂਜੀ।
ਵਾਧੂ ਲੋਕ ਆ ਰਹੇ ਨੇ।
ਵਾਧੂ ਆ ਰਹੇ ਨੇ। ਕੀ ਮਾਹੌਲ ਦੇਖਣ ਨੂੰ ਮਿਲ ਰਿਹਾ?
ਮਾਹੌਲ ਤਾਂ ਇਹ ਆ ਕਿ ਬਹੁਤ ਯਾਨੀ ਕਿ ਰਸ਼ ਬਹੁਤ ਹੈਗਾ, ਪੈਰ ਰੱਖਣ ਜਗ੍ਹਾ ਨਹੀਂ ਹੈਗੀ।
ਅੱਛਾ, ਤੇ ਜਿਹੜਾ ਤਣਾਅਪੂਰਨ ਮਾਹੌਲ ਬਣਿਆ ਹੋਇਆ ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਹਾਂ, ਮੈਂ ਤਾਂ ਕਹਿੰਦਾ ਲੜਾਈ ਨਾ ਹੋਵੇ, ਬਸ ਵਧੀਆ ਰਵੇ ਸਭ ਸੁੱਖ ਸ਼ਾਂਤੀ ਨਾਲ।
ਸਟਾਕ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ ਲੋਕ ਰਾਸ਼ਨ, ਕਿਉਂਕਿ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਡਰ ਦਾ ਮਾਹੌਲ ਤਾਂ ਕਿਤੇ ਨਾ ਕਿਤੇ ਨਜ਼ਰ ਆ ਹੀ ਰਿਹਾ ਤੇ ਲੋਕ ਰਾਸ਼ਨ ਲੈ ਕੇ ਆਪਣੇ ਆਟੋਆਂ ਦੇ ਵਿੱਚ ਰੱਖ ਕੇ ਉਸ ਤੋਂ ਬਾਅਦ ਉਹਨੂੰ ਲੈ ਕੇ ਜਾਂਦੇ ਹੋਏ ਵੀ ਨਜ਼ਰ ਆ ਰਹੇ ਨੇ। ਰਾਸ਼ਨ ਦੀ ਦੁਕਾਨਾਂ ਦੇ ਵਿੱਚ ਰਸ਼ ਲੱਗਾ ਹੁੰਦਾ ਹੈ, ਰਾਸ਼ਨ ਦੀ ਦੁਕਾਨਾਂ ਦੇ ਵਿੱਚ ਲਾਈਨਾਂ ਲੱਗੀਆਂ ਹੋਈਆਂ ਨੇ, ਲੋਕੀ ਰਾਸ਼ਨ ਖਰੀਦ ਰਹੇ ਨੇ ਤੇ ਕੁਝ ਲੋਕ ਰਾਸ਼ਨ ਨੂੰ ਸਟਾਕ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਹਾਲਾਂਕਿ Ludhiana ਡੀਸੀ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਲੋਕਾਂ ਨੂੰ ਸਖਤ ਨਿਰਦੇਸ਼ ਦਿੱਤੇ ਗਏ ਨੇ ਕਿ ਸਟਾਕ ਕਰਨ ਦੀ ਲੋੜ ਨਹੀਂ, ਕੋਈ ਵੀ ਸਮਾਨ ਜਿਹੜਾ ਜ਼ਿਆਦਾ ਇਕੱਠਾ ਕਰਨ ਦੀ ਲੋੜ ਨਹੀਂ, ਪਰ ਲੋਕਾਂ ਦੇ ਵਿੱਚ ਜਿਹੜਾ ਡਰ ਹੈ ਉਹ ਕਿਤੇ ਨਾ ਕਿਤੇ ਨਜ਼ਰ ਆ ਰਿਹਾ। ਸੋ ਹੋਰ ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਪਾਸੇ ਰਾਸ਼ਨ ਉਹਨਾਂ ਵੱਲੋਂ ਲਗਾਤਾਰ ਭਰਾਇਆ ਜਾ ਰਿਹਾ। ਦੁਕਾਨਦਾਰ ਵੀ ਗੱਲਬਾਤ ਕਰਦੇ ਹਾਂ ਕਿ ਦੁਕਾਨਦਾਰਾਂ ਦਾ ਕੀ ਮਾਹੌਲ ਜਿਹੜਾ ਹੁਣ ਨਜ਼ਰ ਆ ਰਿਹਾ, ਸੋ ਕਿਸ ਤਰੀਕੇ ਲੋਕ ਰਾਸ਼ਨ ਨੂੰ ਭਰਾ ਰਹੇ ਨੇ। ਸੋ ਜਾਣਕਾਰੀ ਲੈ। ਅੰਕਲ, ਰਾਸ਼ਨ ਭਰਵਾ ਰਹੇ ਹੋ, ਸਟਾਕ ਕਰ ਰਹੇ ਹੋ ਕਿ ਨਾਰਮਲੀ ਜਿੱਦਾਂ ਰਾਸ਼ਨ ਲੈ ਕੇ ਜਾਂਦੇ ਸੀ?
Normally normally नॉर्मली।
normal ਲੈ ਜਾ ਰਹੇ ਹੋ, ਸਟਾਕ ਨਹੀਂ ਹੋ ਰਿਹਾ?
नहीं नहीं नहीं,
ਕਿੱਦਾਂ ਦਾ ਮਾਹੌਲ ਦੇਖ ਰਹੇ ਹੋ?
बस यही देख रहे हैं बस।
ਕੀ ਕਹਿਣਾ ਚਾਹੋਗੇ ਅੰਕਲ ਤੁਸੀਂ,
ਕੁਛ ਨਹੀਂ ਇਹਦੇ ਬਾਰੇ ਕੁਛ ਕਹਿ ਸਕਦੇ।
ਰਾਸ਼ਨ ਸਟਾਕ ਕਰ ਰਹੇ ਹੋ ਕਿ ਕਿੱਦਾਂ?
ਨਹੀਂ ਨਹੀਂ, ਵੈਸੇ ਹੀ ਲੈ ਚੱਲੇ ਹਾਂ।
ਨਾਰਮਲ ਹੈ, ਪਰ ਕੁਝ ਲੋਕ ਸਟਾਕ ਕਰ ਰਹੇ ਨੇ ਰਾਸ਼ਨ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂ, ਨੋਰਮਲ। ਉਹਨਾਂ ਦਾ ਉਹਦਾ ਆਪਦਾ ਉਹਨਾਂ ਦਾ ਸ- ਕੋਈ ਹਿਸਾਬ ਕਿਤਾਬ ਹੋਊਗਾ।
ਹੂੰ ਬਿਲਕੁਲ।
ਹਾਂਜੀ।
ਕੀ ਕਹਿਣਾ ਚਾਹੋਗੇ ਵੀਰ ਜੀ ਤੁਸੀਂ, ਜਿੱਦਾਂ ਹੁਣ ਰਾਸ਼ਨ ਦੀ ਦੁਕਾਨ ਤੇ ਖੜੇ ਹੋ, ਕਿੱਦਾਂ ਦਾ ਮਾਹੌਲ ਨਜ਼ਰ ਆ ਰਿਹਾ, ਕਿੱਦਾਂ ਦੇ ਲੋਕਾਂ ਦਾ ਇਕੱਠ ਨਜ਼ਰ ਆ ਰਿਹਾ?
ਥੋੜ੍ਹੀ ਮੋਟੀ ਭੀੜ ਹੈਗੀ ਜ਼ਿਆਦਾ, ਪਹਿਲੇ ਇੰਨੀ ਹੁੰਦੀ ਨਹੀਂ ਸੀ, ਹੁਣ ਥੋੜ੍ਹੀ ਵੱਧ ਗਈ ਆ।
ਤੇ ਦਿਨੇ ਵੀ ਲੋਕੀ ਰਾਸ਼ਨ ਲੈਣ ਸ਼ੁਰੂ ਕਰ ਦਿੱਤਾ, ਸਵੇਰ ਤੋਂ ਆ ਜਾਂਦੇ ਦੁਕਾਨ ਦੇ ਵਿੱਚ।
ਹੈਗੇ ਆ, ਕਈ ਲੋਕ ਆਈ ਜਾਂਦੇ ਪਏ ਆ। ਮਨ 'ਚ ਕਈਆਂ ਦਾ ਡਰ ਹੈਗਾ ਵਾ, ਤਾਂ ਆਉਂਦੇ ਪਏ ਆ ਲੋਕੀ।
ਅੰਕਲ, ਕੀ ਕਹਿਣਾ ਚਾਹੋਗੇ, ਜਿਹੜਾ ਰਾਸ਼ਨ ਲੋਕ ਇਕੱਠਾ ਕਰ ਰਹੇ ਨੇ ਤੇ ਇੱਕ ਪਾਸੇ ਤਣਾਅਪੂਰਨ ਮਾਹੌਲ ਹੈ?
ਇਕੱਠਾ ਇਕੱਠਾ ਕੁੱਠਾ ਤੇ ਨਹੀਂ ਕਰ ਰਹੇ ਹੈਗਾ। ਜਿਵੇਂ ਮਹੀਨੇ ਹੁਣ ਜਿਵੇਂ ਚੜਿਆ ਮਹੀਨਾ ਤੇ ਲੋਕਾਂ ਨੇ ਰਾਸ਼ਨ ਤੇ ਲੈਣੀ ਹੈ। ਇਹ ਹੈਗਾ ਕਿ ਥੋੜਾ ਜਿਹਾ ਆਦਮੀ ਇਹ ਸੋਚ ਰਿਹਾ ਕਿ ਚੱਲ ਇੱਕ ਅੱਧ ਆਈਟਮ ਫਾਲਤੂ ਲੈ ਲਓ, ਹੋਰ ਐਸਾ ਐਸਾ ਕੁਝ ਵੀ ਨਹੀਂ ਹੈ। ਬਾਕੀ ਦੇਖੋ, ਬਾਕੀ ਲੋਕਾਂ ਨੂੰ ਥੋੜਾ ਜਿਵੇਂ ਹੈ ਮਾਹੌਲ ਜਿਵੇਂ ਬਣਿਆ, ਹਾਲੇ ਕੋਈ ਨਿਊਜ਼ ਤਾਂ ਆ ਨਹੀਂ ਰਹੀ ਕੀ ਮਾਹੌਲ ਬਣੇਗਾ, ਕੀ ਨਹੀਂ ਬਣੇਗਾ। ਕੱਲ ਨੂੰ ਕੋਈ ਐਸੀ ਖੁਦਾ ਨਾ ਖਾਸਤਾ ਕੋਈ ਦਿੱਕਤ ਹੋ ਜਾਏ ਕਿ ਘਰ ਕੋਈ ਆਈਟਮ ਤੇ ਹੋਣੀ ਚਾਹੀਦੀ ਹੈ ਖਾਣ ਨੂੰ। ਬਸ ਇਹੀ ਹੈ, ਹੋਰ ਕੋਈ ਦਿੱਕਤ ਨਹੀਂ।
ਘਰਾਂ 'ਚ ਹੋਣਾ ਚਾਹੀਦਾ, ਇਸ ਲਈ ਲੋਕ ਰਾਸ਼ਨ ਲੈ ਰਹੇ।
ਹੋਣਾ ਚਾਹੀਦਾ ਘਰ, ਬਸ ਇਸ ਵੇਲੇ ਲੈ ਰਹੇ। ਵੈਸੇ ਇਹ ਨਵਾਂ ਮਹੀਨਾ ਚੜ੍ਹਿਆ ਜਿਹੜਾ, ਲੋਕੀ ਆਮ ਰਾਸ਼ਨ ਲੈਂਦੇ ਲੈਂਦੇ ਨੇ, ਇੱਕ ਤੋਂ ਲੈ ਕੇ ਦਸ ਤੱਕ ਦਾ ਰਾਸ਼ਨ ਲੈਂਦੇ ਲੈਂਦੇ ਨੇ। ਇਹ ਹੈਗਾ ਜਿਹਨੇ ਹੁਣ ਪੰਜ ਹਜ਼ਾਰ ਦਾ ਰਾਸ਼ਨ ਲੈਣਾ, ਉਹ ਸੱਤ ਹਜ਼ਾਰ ਦਾ, ਅੱਠ ਹਜ਼ਾਰ ਦਾ ਲਏਗਾ। ਜਿਹਦੇ ਕੋਲ ਜਿੰਨੀ ਕੈਪੈਸਿਟੀ ਉਹਨਾਂ ਲਏਗਾ ਲਏਗਾ। ਬਾਕੀ ਹੋਰ ਕੋਈ ਬਾਕੀ ਮਾਹੌਲ ਤੇ ਹਾਲੀ ਚੱਲ ਹੀ ਰਿਹਾ, ਐਵੇਂ ਸੁਨਸਾਨ ਹੀ ਮਾਹੌਲ ਤੇ।
ਬਾਜ਼ਾਰਾਂ ਦਾ ਮਾਹੌਲ ਕੀ ਦੇਖ ਰਹੇ ਹੋ, ਬਾਜ਼ਾਰਾਂ 'ਚ ਕੀ?
ਬਾਕੀ ਹੁਣ ਜਦੋਂ ਨਿਊਜ਼ ਆਏਗੀ ਪਤਾ ਲੱਗੇਗਾ ਕੀ ਹੈ ਕੀ ਨਹੀਂ। ਹਾਲੀ ਕੋਈ ਨਿਊਜ਼ ਤੇ ਐਸੀ ਹੈ ਨਹੀਂ ਖਾਸ, ਬਸ ਆਹੀ ਹੈ।
ਸੋ ਲੋਕਾਂ ਦੀ ਆਪਣੀ ਆਪਣੀ ਰਾਏ ਹੈ। ਕੁਝ ਲੋਕ ਕਹਿੰਦੇ ਨੇ ਕਿ ਸਟੋਕ ਨਹੀਂ ਕੀਤਾ ਜਾ ਰਿਹਾ ਤੇ ਕੁਝ ਲੋਕ ਕਹਿ ਰਹੇ ਨੇ ਕਿ ਸਟੋਕ ਰਾਸ਼ਨ ਕਰ ਵੀ ਰਹੇ ਨੇ। ਜਿਹੜੇ ਲੋਕ ਰਾਸ਼ਨ ਲੈ ਰਹੇ ਨੇ ਉਹਨਾਂ ਨਾਲ ਗੱਲ ਕਰਦੇ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਕੁਝ ਲੋਕ ਰਾਸ਼ਨ ਇਕੱਠਾ ਵੀ ਕਰ ਰਹੇ ਨੇ ਤੇ ਕੁਝ ਲੋਕ ਕਹਿੰਦੇ ਕਿ ਨਵਾਂ ਮਹੀਨਾ ਚੜਿਆ, ਜਿਸ ਨੂੰ ਲੈ ਕੇ ਰਾਸ਼ਨ ਖਰੀਦਣਾ ਵੀ ਜਿਹੜਾ ਨਾਰਮਲੀ ਹੈ। ਸੋ ਜਿਹੜੇ ਪੰਜ ਹਜ਼ਾਰ ਦਾ ਰਾਸ਼ਨ ਲੈਂਦੇ ਸੀ ਤੇ ਮਹੀਨੇ ਦੇ ਹਿਸਾਬ ਨਾਲ ਉਹਨਾਂ ਵੱਲੋਂ ਰਾਸ਼ਨ ਜਿਹੜਾ ਉਹ ਵੱਧ ਲਿੱਤਾ ਜਾ ਰਿਹਾ। ਤੇ ਲੋਕਾਂ ਦੀ ਆਪਣੀ ਆਪਣੀ ਜਿਹੜੀ ਰਾਏ ਹੈ ਉਹ ਲੋਕ ਦੇ ਰਹੇ ਨੇ, ਪਰ ਕਿਤੇ ਨਾ ਕਿਤੇ ਤਣਾਅਪੂਰਨ ਮਾਹੌਲ ਤੋਂ ਬਾਅਦ ਜੋ ਕੁਝ ਦੇਖਣ ਨੂੰ ਮਿਲ ਰਿਹਾ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਦੁਕਾਨਦਾਰਾਂ ਨੂੰ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਦੇ ਹਾਂ ਕਿ ਕੀ ਕੁਝ ਉਹਨਾਂ ਦੇ ਵਿੱਚ ਹੈਗਾ। ਸੋ ਉਹਨਾਂ ਵੱਲੋਂ ਵੀ ਲਗਾਤਾਰ ਕਿਸ ਤਰੀਕੇ ਦਾ ਜਿਹੜਾ ਤਿਆਰੀ ਕਿਸ ਤਰੀਕੇ ਦੀ ਕੀਤੀ ਜਾ ਰਹੀ ਹੈ, ਰਾਸ਼ਨ ਦੁਕਾਨਾਂ ਦੇ ਵਿੱਚ ਕਿੰਨਾ ਕੁ ਮਾਲ ਆ ਰਿਹਾ, ਸੋ ਉਸ ਤੋਂ ਬਾਅਦ ਕਿੰਨਾ ਕੁ ਸਮਾਨ ਲੋਕ ਲੈ ਕੇ ਜਾ ਰਹੇ ਨੇ, ਬੜੋਤਰੀ ਹੋਈ ਹੈ ਕਿ ਨਹੀਂ ਹੋਈ, ਸੋ ਉਸ ਨੂੰ ਲੈ ਕੇ ਕਿਉਂਕਿ ਲਗਾਤਾਰ ਕੰਮ ਜਿਹੜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਸੋ ਹੋਰ ਵੀ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਦੇਖ ਸਕਦੇ ਹੋ ਕਿ ਲੋਕਾਂ ਦਾ ਜਿਹੜਾ ਕਹਿਣਾ ਹੈ ਕਿ ਰਾਸ਼ਨ ਇੱਕ ਪਾਸੇ ਸਟਾਕ ਹੋ ਰਿਹਾ ਤੇ ਇੱਕ ਪਾਸੇ ਲੋਕਾਂ ਦਾ ਕਹਿਣਾ ਹੈ ਕਿ ਰਾਸ਼ਨ ਜਿਹੜਾ ਨਾਰਮਲੀ ਵੀ ਰਹਿ ਰਹੇ ਨੇ। ਸੋ ਗੱਲਬਾਤ ਕਰਦੇ ਹਾਂ
ਰਾਸ਼ਨ ਥੋੜ੍ਹਾ ਜਿਹਾ ਤੇਜ਼ ਲੈ ਰਹੇ, ਅੱਗੇ ਨਾਲੋਂ ਸਪੀਡ ਥੋੜ੍ਹੀ ਜ਼ਿਆਦਾ ਤੇਜ਼ ਹੈ। ਹਾਂ, ਮਤਲਬ ਕਿ ਰਾਸ਼ਨ ਲੋਕੀ ਸਟੋਕ ਘਰਾਂ 'ਚ ਕਰ ਰਹੇ ਆ।
ਜੀ।
ਹੂੰ
ਤੇ ਕਿੱਦਾਂ ਦੇ ਲੋਕ ਮਤਲਬ ਆ ਰਹੇ ਨੇ, ਕਿੰਨਾ ਕੁ ਰਾਸ਼ਨ ਵੱਧ ਪਵਾ ਰਹੇ ਨੇ?
ਇੰਨਾ ਨਹੀਂ ਪਵਾ ਰਹੇ, ਮਤਲਬ ਕਿ ਇਹ ਮਹੀਨੇ ਦੀ ਜਗ੍ਹਾ ਡੇਢ ਮਹੀਨਾ ਪਵਾ ਰਹੇ ਆ। ਹੂੰ
ਜਿੱਦਾਂ ਗਾਹਕ ਤਾਂ ਬੰਦੇ ਹੋਣੇ ਆ ਤੁਹਾਡੇ, ਤੇ ਕੀ ਕੁਝ ਲੋਕਾਂ ਦਾ ਵਿੱਚ ਮਾਹੌਲ ਨਜ਼ਰ ਆ ਰਿਹਾ?
ਹੂੰ ਹੂੰ ਬਿਲਕੁਲ ਬਿਲਕੁਲ। ਮਾਹੌਲ ਥੋੜ੍ਹਾ ਡਰ ਵਾਲਾ ਨਜ਼ਰ ਆ ਰਿਹਾ ਉਹਨਾਂ ਨੂੰ।
ਡਰ ਦਾ ਨਾ ਹੈ।
ਹੂੰ
ਕਿੰਨਾ ਦਾ ਰਾਸ਼ਨ ਮਤਲਬ ਪਵਾ ਰਹੇ ਨੇ, ਸਟਾਕ ਵੀ ਕਰ ਰਹੇ ਨੇ ਕੁਝ?
ਸਟੋਕ ਥੋੜ੍ਹਾ ਥੋੜ੍ਹਾ ਕਰ ਕਰ ਰਹੇ ਆ।
ਅੱਛਾ, ਬੜੋਤਰੀ ਕਿਸ ਚੀਜ਼ ਨੂੰ ਲੈ ਕੇ ਜ਼ਿਆਦਾ ਹੋਈ ਹੈ?
ਬੜੋਤਰੀ ਜਿਵੇਂ ਹੁਣ ਤੇਲ ਵਗੈਰਾ, ਘਿਓ, ਸਭ ਚੀਜ਼ਾਂ ਦੀ ਬੜੋਤਰੀ ਥੋੜ੍ਹੀ ਥੋੜ੍ਹੀ ਹੋ ਗਈ ਹੈ।
ਜਿੱਦਾਂ ਤੇਲ ਵਗੈਰਾ ਬੜੋਤਰੀ ਹੋਈ ਹੈ, ਵੀ ਡਰ ਕੀ ਹੈਗਾ ਵੀ ਤੇਲ ਮਹਿੰਗਾ ਹੋ ਸਕਦਾ ਹੈ ਇਸ ਲਈ?
ਹਾਂਜੀ ਹਾਂਜੀ। ਆਹ ਤੇਲ ਮਹਿੰਗਾ ਹੋ ਸਕਦਾ ਵਾ, ਬਿਲਕੁਲ ਬਿਲਕੁਲ, ਕਿਉਂਕਿ ਸਟੋਕ ਜ਼ਿਆਦਾ ਕਰਨ ਲੱਗ ਗਏ ਲੋਕੀ ਥੋੜ੍ਹਾ ਤੇਲ, ਰਿਫਾਈਨ, ਘਿਓ, ਖੰਡ ਸਟੋਕ ਜ਼ਿਆਦਾ ਕਰਨ ਲੱਗ ਗਏ ਘਰਾਂ 'ਚ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਲੋਕਾਂ ਨੂੰ ਕਹਿਣਾ ਚਾਹਾਂਗਾ ਕਿ ਥੋੜ੍ਹਾ ਨੋਰਮਲ ਲੈਣ, ਕੋਈ ਇੰਨੀ ਪੈਨਿਕ ਹੋਈ ਗੱਲ ਨਹੀਂ ਹੈਗੀ।
ਕੀ ਕਹਿਣਾ ਚਾਹੋਗੇ ਵੀਰ ਜੀ ਤੁਸੀਂ?
ਨੌਜਵਾਨਾਂ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲ ਰਿਹਾ ਹੈ?
ਨੌਜਵਾਨ ਤਾਂ ਸਾਨੂੰ ਇਹ ਦੇਖਣ ਨੂੰ ਮਿਲ ਰਿਹਾ ਕਿ ਬੰਬ ਬਲਾਸਟ ਦੀ ਫੇਕ ਨਿਊਜ਼ ਕਾਫੀ ਆ ਰਹੀ ਹੈ ਕਿ ਲੋਕਾਂ ਕਾਫੀ ਜ਼ਿਆਦਾ ਪੈਨਿਕ ਹੋ ਰਿਹਾ। ਪੈਨਿਕ ਕਰਨ ਦੀ ਕੋਈ ਲੋੜ ਹੈ ਨਹੀਂ ਸਾਨੂੰ, ਤੇ ਬਲੈਕ ਆਊਟ ਹੋ ਰਹੀ ਹੈ, ਇੱਕ ਪ੍ਰੈਕਟਿਸ ਵਾਸਤੇ ਹੋ ਰਹੀ ਹੈ, ਸਾਡੀ ਸੇਫਟੀ ਵਾਸਤੇ ਹੋ ਰਹੀ ਸਿਰਫ।
ਇਹ ਬਿਲਕੁਲ ਬਲੈਕ ਆਊਟ ਦਾ ਇੱਕ ਮੋਟਿਵ ਹੈ ਕਿ ਸੇਫਟੀ ਹੋਵੇ,
ਸੇਫਟੀ ਹੋਵੇਗੀ, ਲੋਕਾਂ ਨੂੰ ਘਰੋਂ ਬਾਹਰ ਨਿਕਲਣ ਦੀ ਲੋੜ ਨਹੀਂ ਹੈਗੀ, ਤੇ ਜਿਹੜੀ ਫੇਕ ਨਿਊਜ਼ ਹੈ ਉੱਤੇ ਬਿਲਕੁਲ ਯਕੀਨ ਨਾ ਕਰੋ।
ਪਰ ਇੱਕ ਪਾਸੇ ਲੋਕ ਜਿਹੜੇ ਡਰ ਰਹੇ ਨੇ, ਉਹਨਾਂ ਦਾ ਡਰ ਕਿੱਦਾਂ ਖਤਮ ਹੋਊਗਾ? ਲੋਕ ਡਰ ਕਿਉਂ ਰਹੇ ਨੇ? ਕਾਰਨ ਕੀ? ਇੱਕ ਪਾਸੇ ਪ੍ਰਸ਼ਾਸਨ ਮੁਸਤੈਦ ਹੈ, ਫੌਜ ਮੁਸਤੈਦ ਹੈ, ਫੌਜਾਂ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ,
तो फौज भी, आर्मी हमारी प्रोटेक्ट कर रही है, तो हमें उनकी सेफ्टी में कोई डरने की ਲੋੜ है ही नहीं हमें।
ਫਿਰ ਵੀ ਲੋਕਾਂ ਦੇ ਵਿੱਚ ਜੋ ਹੈਗਾ
जो लोगों की जो सोच है वो पैनिक होते हैं ज़्यादा जल्दी, पैनिक नहीं करना चाहिए इतनी जल्दी।
ਤੇ ਮਜ਼ਦੂਰਾਂ ਦੇ ਵਿੱਚ ਦੇ ਕੀ ਹਾਲਾਤ ਦੇਖ ਰਹੇ ਹੋ? ਮਜ਼ਦੂਰ ਕੁਝ ਪਲਾਨ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ, ਜਿੱਦਾਂ ਮਜ਼ਦੂਰ ਲੋਕ ਆਉਂਦੇ ਸੀਗੇ ਰਾਸ਼ਨ ਲੈਣ, ਸੋ ਉਹਨਾਂ ਦੇ ਵਿੱਚ ਕੀ ਕੁਝ ਦੇਖ?
ਉਹਨਾਂ ਵਿੱਚ ਤਾਂ ਮੈਨੂੰ ਕੁਛ ਨਹੀਂ, ਲੋਕ ਸਟਾਕ ਜ਼ਿਆਦਾ ਇਕੱਠਾ ਕਰ ਰਹੇ ਨੇ ਕਿ ਜਿਵੇਂ ਲੋਕਡਾਊਨ 'ਚ ਹੋਇਆ ਸੀ ਉਹ ਸੇਮ ਹੋ ਸਕਦਾ ਹੈ, ਸਟਾਕ ਜ਼ਿਆਦਾ ਇਕੱਠਾ ਕਰ ਰਹੇ ਬਸ।
ਬਿਲਕੁਲ, ਸੋ ਦੱਸਦੀ ਹੈ ਕਿ ਦੇਖ ਸਕਦੇ ਹੋ ਕਿ ਲੋਕਾਂ ਨਾਲ ਗੱਲ ਕੀਤੀ, ਸੋ ਦੁਕਾਨਦਾਰ ਦੇ ਮਾਲਕ ਨਾਲ ਵੀ ਗੱਲ ਕੀਤੀ, ਰਾਸ਼ਨ ਦੁਕਾਨ ਜਿਨ੍ਹਾਂ ਦੀ ਹੈਗੀ ਹੈ, ਸੋ ਉਹਨਾਂ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਪੈਨਿਕ ਹੋ ਰਹੇ ਨੇ ਲੋਕ, ਪਰ ਪੈਨਿਕ ਹੋਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ, ਤੇ ਡਰਨਾ ਜਿਹੜਾ ਕਿਤੇ ਨਾ ਕਿਤੇ ਨਹੀਂ ਜ਼ਰੂਰੀ, ਕਿਉਂਕਿ ਡਰੋਂਗੇ ਤੇ ਕੰਮ ਨਹੀਂ ਚੱਲਣਾ, ਕਿਉਂਕਿ ਡਰਨਾ ਗਲਤ ਹੈ। ਤੇ ਕੁਝ ਲੋਕਾਂ ਵੱਲੋਂ ਇਹ ਗੱਲ ਵੀ ਕਹੀ ਜਾ ਰਹੀ ਹੈ ਕਿ ਜਿਹੜੇ ਫੇਕ ਨਿਊਜ਼ ਹੈ ਉਹ ਤੋਂ ਵੀ ਦੂਰ ਰਹੋ। ਰਾਸ਼ਨ ਦੇਖ ਸਕਦੇ ਹੋ ਕਿ ਭਰਵਾਇਆ ਜਾ ਰਿਹਾ, ਪਰ ਥੋੜ੍ਹਾ ਜਿਹਾ ਜਿਹੜੀ ਬੜੋਤਰੀ ਹੈ ਉਹ ਨਜ਼ਰ ਆ ਰਹੀ ਹੈ। ਰਾਸ਼ਨ ਦੁਕਾਨ ਦੇ ਵਿੱਚ ਮੌਜੂਦ ਆ, ਜਿੱਥੇ ਲੋਕਾਂ ਦਾ ਹਜੂਮ ਇਕੱਠਾ ਨਜ਼ਰ ਆ ਰਿਹਾ, ਲੋਕਾਂ ਵੱਲੋਂ ਬੋਰੇ ਤੇ ਬੋਰੇ ਜਿਹੜੇ ਆ ਰਾਸ਼ਨ ਉਹ ਭਰਵਾਏ ਜਾ ਰਹੇ ਨੇ। ਸੋ ਕੁਝ ਬੜੋਤਰੀ ਜਿਹੜੀ ਆ ਰਾਸ਼ਨ ਦੇ ਵਿੱਚ ਆਈ ਹੈ, ਤੇ ਕਿਤੇ ਨਾ ਕਿਤੇ ਉੱਥੇ ਹੀ ਕੁਝ ਲੋਕ, ਜੇਕਰ ਲੁਧਿਆਣੇ ਦੇ ਵਿੱਚ ਦੀ ਗੱਲ ਕਰੀਏ ਤੇ ਉਹਨਾਂ ਦੇ ਵਿੱਚ ਕੁਝ ਲੋਕ ਇਦਾਂ ਦੇ ਨੇ ਜਿਨ੍ਹਾਂ ਦੇ ਵਿੱਚ ਕਾਫੀ ਡਰ ਦਾ ਜਿਹੜਾ ਮਾਹੌਲ ਹੈ। ਸੋ ਕਿਤੇ ਨਾ ਕਿਤੇ ਅਵੇਅਰ ਲੋਕਾਂ ਵੱਲੋਂ ਤੇ ਦੁਕਾਨਦਾਰ ਮਾਲਕਾਂ ਵੱਲੋਂ ਜਾਂ ਅਧਿਕਾਰੀਆਂ ਵੱਲੋਂ ਕੀਤਾ ਜਾਂਦਾ ਕਿ ਡਰਨ ਦੀ ਲੋੜ ਨਹੀਂ, ਪੈਨਿਕ ਹੋਣ ਦੀ ਲੋੜ ਨਹੀਂ, ਕਿਉਂਕਿ ਡਰਨਾ ਜ਼ਰੂਰੀ ਨਹੀਂ ਹੈਗਾ, ਕਿਉਂਕਿ ਇੱਕ ਪਾਸੇ ਰਾਸ਼ਨ ਜਿਹੜਾ ਜਿਹੜੇ ਲੋਕ ਵੱਧ ਭਰਵਾ ਰਹੇ ਨੇ ਉਹਨਾਂ ਨੂੰ ਨਹੀਂ ਭਰਵਾਉਣਾ ਚਾਹੀਦਾ। ਸੋ ਹੋਰ ਵੀ ਜਿਹੜੇ ਲੋਕ ਨੇ ਦੇਖ ਸਕਦੇ ਉਹਨਾਂ ਨੂੰ ਵੀ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਦੇ ਆ, ਕਿਉਂਕਿ ਆਂਟੀ ਰਾਸ਼ਨ ਭਰਵਾ ਰਹੇ ਹੋ, ਵੱਧ ਭਰਵਾ ਰਹੇ ਹੋ ਕਿ ਕਿੰਨਾ
ਨਹੀਂ, ਅਸੀਂ ਤਾਂ।
ਵੱਧ ਭਰਵਾ ਰਹੇ ਹੋ ਰਾਸ਼ਨ?
ਹਾਂਜੀ ਹਾਂਜੀ ਸਰ, ਹਾਂਜੀ ਸਰ।
ਕਿਉਂ ਵੱਧ ਕਿਉਂ ਭਰਵਾ ਰਹੇ ਹੋ?
ਇਹ ਨਹੀਂ ਪਤਾ ਕੱਲ੍ਹ ਕਿਹੜੇ ਵੇਲੇ ਉਹ ਹੋ ਜਾਵੇ, ਮਤਲਬ ਕਿ ਕਿਹੜੇ ਵੇਲੇ ਲੜਾਈ ਲੱਗ ਜਾਵੇ, ਇਸ ਲਈ ਆਪਾਂ ਜਲਦੀ ਰਾਸ਼ਨ ਭਰਵਾ ਰਹੇ ਪਏ ਹਾਂ ਜੀ।
ਪਰ ਇਹ ਵੀ ਤਾਂ ਕਿਹਾ ਜਾ ਰਿਹਾ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ, ਡਰਨ ਦੀ ਜ਼ਰੂਰਤ ਨਹੀਂ ਹੈਗੀ।
ਸਰ, ਇਹਨਾਂ ਦਾ ਇਹ ਨਹੀਂ ਪਤਾ ਇਹ ਕਦੋਂ ਟਾਈਮ ਬੰਦ ਕਰ ਦੇਣ। ਉਹਨੂੰ ਅੱਜ ਪੰਜ ਵਜੇ ਦਾ ਕੀਤਾ ਆ, ਕੀ ਪਤਾ ਕੱਲ੍ਹ ਰਾਤ ਨੂੰ ਬੰਦ ਕਰ ਦੇਣ ਪੂਰੀ ਤੇ ਸਵੇਰੇ ਦੁਕਾਨਾਂ ਨਾ ਖੋਲ੍ਹਣ।
ਤੇ ਕਿੱਦਾਂ ਦਾ ਮਾਹੌਲ ਦੇਖ ਰਹੇ ਹੋ ਮਾਰਕੀਟ 'ਚ?
ਮਾਹੌਲ ਤੇ ਜੀ ਖਰਾਬ ਹੀ ਹੈ ਜੀ, ਇੰਨੇ ਰਸ਼ ਨੇ, ਮਾਲ ਮਿਲਦਾ ਨਹੀਂ ਪਿਆ ਵੇਚਣ ਲਈ ਤੇ ਇਸ ਲਈ।
ਬਿਲਕੁਲ, ਸੋ ਦੱਸ ਦਈਏ ਕਿ ਰਾਸ਼ਨ ਭਰਵਾ ਰਹੇ ਨੇ ਲੋਕ, ਲੋਕਾਂ ਦੀ ਗੱਲ ਜਿਹੜੀ ਆ ਉਹ ਤੁਸੀਂ ਸੁਣੀ, ਲੋਕਾਂ ਦਾ ਕਹਿਣਾ ਕੀ ਹੈ। ਸੋ ਇਸ ਨੂੰ ਲੈ ਕੇ ਤੁਸੀਂ ਵੀ ਕਮੈਂਟਾਂ ਰਾਹੀਂ ਦੱਸਣਾ ਵੈ ਤੇ ਆਪਣੇ ਏਰੀਏ ਦੇ, ਆਪਣੇ ਮਾਰਕੀਟ ਦੇ ਹਾਲਾਤ ਦੱਸਣੇ ਆ ਕਿ ਤੁਹਾਡੇ ਏਰੀਏ ਦੇ ਵਿੱਚ, ਤੁਹਾਡੇ ਸ਼ਹਿਰ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲ ਰਿਹਾ, ਲੋਕਾਂ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲ ਰਿਹਾ, ਲੋਕ ਕੀ ਕੁਝ ਕਰ ਰਹੇ ਨੇ, ਲੋਕ ਕਿੰਨਾ ਕਾ ਪੈਨਿਕ ਹੋ ਰਹੇ ਨੇ, ਕਿਉਂਕਿ ਇੱਕ ਪਾਸੇ ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਹੈ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਨਵੀਂ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ, ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਐਮੀ ਦੇ ਨਾਲ, ਧੰਨਵਾਦ।